ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Shanta Kumar committee ਦਾ ਸਮਰਥਨ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਸ ਨਾਲ ਮੰਡੀਆਂ 'ਚ ਸੁਧਾਰ ਹੋਵੇਗਾ, ਪਰ ਮਾਹਿਰਾਂ ਦਾ ਮੰਨਣਾ ਹੈ ਕਿ ਦੇਸ਼ ਵਿੱਚ ਸਿਰਫ ਅੱਠ ਫੀਸਦੀ ਮੰਡੀਆਂ ਨੇ, ਜਦਕਿ ਬਾਨਵੇਂ ਫੀਸਦੀ ਖੇਤਰ 'ਚ ਮੰਡੀਆਂ ਹੈ ਹੀ ਨਹੀਂ। ਇਸ ਲਈ ਸਰਕਾਰ ਨੂੰ ਨਵੀਆਂ ਮੰਡੀਆਂ ਬਣਾਉਣੀਆਂ ਚਾਹੀਦੀਆਂ ਨੇ, ਨਾ ਕਿ ਪੁਰਾਣੀਆਂ ਮੰਡੀਆਂ ਨੂੰ ਖਤਮ ਕਰਨਾ ਚਾਹੀਦਾ ਹੈ।
ਐਫ ਸੀ ਆਈ ਦੀ ਜਿਹੜੀ ਕਮੇਟੀ ਦੀ ਰਿਪੋਰਟ ਹੈਗੀ ਆ, ਉਹ ਖੁਦ ਹੀ ਕਹਿੰਦੇ ਆ ਕਿ ਸਿਰਫ ਅੱਠ ਪਰਸੈਂਟ ਕਿਸਾਨ ਜਿਹੜੇ ਹੈਗੇ ਆ ਉਹ ਐਫ ਸੀ ਆਈ ਵਿੱਚ ਆਪਣਾ ਮਾਲ ਲੈ ਕੇ ਆਉਂਦੇ ਆ, ਉਹਨਾਂ ਨੂੰ ਐਮ ਐਸ ਪੀ ਮਿਲਦਾ। ਬਾਨਵੇਂ ਪਰਸੈਂਟ ਕਿਸਾਨ ਤਾਂ ਪਹਿਲੇ ਹੀ ਬਾਜ਼ਾਰ ਦੇ ਉੱਪਰ ਹੈਗੇ, ਜਦੋਂ ਤੁਸੀਂ ਕਹਿੰਦੇ ਉੱਥੇ ਕਿਉਂ ਨਹੀਂ ਇਨਵੈਸਟਮੈਂਟ ਹੋ ਰਹੀ? ਜਿਸ ਇਨਵੈਸਟਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਐਫ ਸੀ ਆਈ ਵਿਡਰਾਅ ਕਰਕੇ ਤੁਹਾਡੀ ਇਨਵੈਸਟਮੈਂਟ ਹੋਏਗੀ, ਮੈਂ ਪੁੱਛਣਾ ਚਾਹੁੰਦਾ ਕਿ ਬਾਨਵੇਂ ਪਰਸੈਂਟ ਜਿਹੜੇ ਦੇਸ਼ ਦੇ ਕਿਸਾਨ ਹੈਗੇ, ਉੱਥੇ ਕਿਉਂ ਨਹੀਂ ਇਨਵੈਸਟਮੈਂਟ ਅੱਜ ਤੱਕ ਹੋਈ ਹੈ? ਕਿਸ ਨੇ ਰੋਕਿਆ ਉੱਥੇ? ਕਿਉਂ ਨਹੀਂ ਪ੍ਰਾਈਵੇਟ ਕੰਪਨੀਆਂ ਉੱਥੇ ਗਈ? ਕਿਉਂ ਨਹੀਂ ਉੱਥੇ ਇਨਫਰਾਸਟ੍ਰਕਚਰ ਬਣਿਆ? ਇੰਟਰਸਟ ਇਹ ਹੈ ਕਿਸ ਦਾ ਕਿ ਉੱਥੇ ਕੋਈ ਨਹੀਂ ਜਾਣਾ ਚਾਹੁੰਦਾ। ਇਹ ਪੰਜਾਬ, ਹਰਿਆਣਾ, ਵੈਸਟਰਨ ਯੂਪੀ ਵਿੱਚ ਆਲਰੇਡੀ ਇਨਫਰਾਸਟ੍ਰਕਚਰ ਬਣਿਆ ਪਿਆ, ਜਿਹਨੂੰ ਜਿਹਨੂੰ ਉਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਿੱਚ ਐਕਵਾਇਰ ਕਰਨਾ ਚਾਹੁੰਦੇ ਆ। ਨਵਾਂ ਇਨਵੈਸਟਮੈਂਟ ਕੋਈ ਨਹੀਂ ਕਰਨਾ ਚਾਹੁੰਦਾ। ਇਹੀ ਕਾਰਨ ਹੈ ਕਿ ਬਾਨਵੇਂ ਪਰਸੈਂਟ ਕਿਸਾਨ ਜਿਹੜੇ ਹੈਗੇ ਉਹ ਐਫ ਸੀ ਆਈ ਤੋਂ ਵੀ ਵੰਚਿਤ ਰਹੇ ਔਰ ਪ੍ਰਾਈਵੇਟ ਸੈਕਟਰ ਦੇ ਜਿਹੜਾ ਇਨਵੈਸਟਮੈਂਟ ਸੀ ਉਹ ਵੀ ਨਹੀਂ ਉੱਥੇ ਹੋਈ ਹੈ। ਔਰ ਦੂਸਰੀ ਗੱਲ ਹੈ, ਤੁਸੀਂ ਕਿਹਾ ਕਿ ਸਰਕਾਰ ਕਹਿੰਦੀ ਕਿ ਅਸੀਂ ਕਮਿਟਡ ਹੈਗੇ ਹਾਂ, ਅਸੀਂ ਕਰਾਂਗੇ। ਉਹ ਇਸ ਤਰ੍ਹਾਂ ਹੁੰਦਾ ਹੈ, ਇੱਕ ਜਿਹੜੀ ਬਹੁਤ ਵਾਰੀ ਮੈਂ ਕਈ ਵਾਰ ਕਹਿੰਦਾ ਕਿ ਗੋਵਿੰਦਾ ਫਿਲਮ ਐਕਟਰ ਜਿਹੜੇ ਹੈਗੇ ਆ, ਉਹਨਾਂ ਦੀ ਇੱਕ ਐਡਵਰਟਾਈਜ਼ਮੈਂਟ ਸੀਗੀ, "ਜ਼ੋਰ ਕਾ ਝਟਕਾ ਧੀਰੇ ਸੇ"। ਜੇ ਤੁਸੀਂ ਜ਼ੋਰ ਕਾ ਝਟਕਾ ਜ਼ੋਰ ਨਾਲ ਲਗਾ ਦਿਓ ਤਾਂ ਸਰਕਾਰਾਂ ਗਿਰ ਜਾਂਦੀਆਂ, ਤੇ ਇਹ ਜ਼ੋਰ ਕਾ ਝਟਕਾ ਧੀਰੇ ਧੀਰੇ ਦਿਓ, ਰਸ ਜਾਂਦਾ ਹੈ ਔਰ ਫਿਰ ਤੁਸੀਂ ਆਪਣਾ ਜੋ ਏਜੰਡਾ ਤੁਹਾਡਾ ਹੈਗਾ ਪੂਰਾ ਹੋ ਜਾਂਦਾ। ਤੇ ਇਹ ਜ਼ੋਰ ਕਾ ਝਟਕਾ ਧੀਰੇ ਸੇ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.